ਮੇਰੇ ਕਲਗੀਧਰ ਦੀਆਂ। ਬਣ ਕੇ ਤੀਰਾਂ 'ਚ ਬਲਵਾਨ, ਰੋਂਦੀ ਖਲਕਤ ਦੀ ਮੁਸਕਾਨ, ਜ਼ਾਲਮ ਦੁਸ਼ਟਾਂ ਲਈ ਤੂਫਾਨ, ਮੋਹਰੀ ਤੱਲ ਸ਼ਿੰਗਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ। ਉਹ ਗਿੱਦੜਾਂ ਵਿੱਚ ਪਾ ਗੁਰ ਦੇ, ਗੁਰਮੁਖ ਜਿਉਂਦੇ ਕਰਤੇ ਮੁਰਦੇ, ਵੈਰੀ ਵੇਖ ਕੇ ਸ਼ਾਨਾਂ ਝੁਰਦੇ, ਜੋਗੀ ਸ਼ਾਹ ਅਸਵਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ। ਸੋਹਣਾ ਹਿੰਦ ਬਾਗ ਦਾ ਮਾਲੀ, ਨੈਣਾਂ ਦੇ ਵਿੱਚ ਮਟਕ ਨਿਰਾਲੀ, ਖੈਰਾਂ ਦੁਨੀ ਭੰਡਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ। ਗਿੱਦੜਾਂ ਵਿੱਚ ਪਾ ਸ਼ੇਰ ਦੇ ਗੁਰਦੇ, ਗੁਰਮੁਖ ਜਿਉਂਦੇ ਕਰਤੇ ਮੁਰਦੇ, ਵੈਰੀ ਵੇਖ ਕੇ ਸ਼ਾਨਾਂ ਝੁਰਦੇ, ਜੋਗੀ ਸ਼ਾਹ ਅਸਵਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਰ ਦੀਆਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬਹੁਤ ਸਾਰੇ ਗੁਰਮੁਖ ਪਿਆਰਿਆਂ ਵੱਲੋਂ ਇਤਿਹਾਸ ਦੇ ਮਾਣ ਸਦਕਾ ਗੁਰੂ ਦਰਬਾਰ ਦੇ ਵਿੱਚ ਕਵੀਆਂ ਦਾ ਮਾਣ ਕੀਤਾ ਗਿਆ। ਸਤਿਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਹਰ ਮੈਦਾਨ ਫਤਿਹ ਬਖਸ਼ਣ। ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ ਖਾਲਸੇ ਦੀ, ਹਰ ਦੀਵਾਨ ਹਰ ਮੈਦਾਨ ਦਿਨੋਂ ਦਿਨ ਚੜ੍ਹਦੀ ਕਲਾ ਕਰਨੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਗੁਰੂ ਕੇ ਪਿਆਰ ਵਾਲਿਆਂ ਦਾ, ਜਿਨ੍ਹਾਂ ਨੇ ਕਲਗੀਆਂ ਵਾਲੇ ਪਾਤਸ਼ਾਹ ਦੀ ਵਡਿਆਈ ਦੇ ਵਿੱਚ ਕਵਿਤਾ ਦੇ ਰਾਹੀਂ ਸਿੱਖ ਸੰਗਤਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ। ਤਹਿ ਦਿਲੋਂ ਧੰਨਵਾਦ। ਇਸ ਸਮਾਗਮ ਦੇ ਦੌਰਾਨ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਛਾਜਲੀ ਦੇ ਬੱਚੇ ਪਹੁੰਚੇ ਹਨ ਅਤੇ ਅਕਾਲ ਅਕੈਡਮੀ ਦੇ ਬੱਚੇ ਵੀ ਪਹੁੰਚੇ ਹਨ। ਇਹਨਾਂ ਨੇ ਵੀ ਇੱਕ ਇੱਕ ਕਵਿਤਾ ਸਿੱਖ ਸੰਗਤਾਂ ਦੇ ਸਨਮੁਖ ਰੱਖਣੀ ਹੈ। ਪਹਿਲਾਂ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਛਾਜਲੀ ਦੇ ਬੱਚਿਆਂ ਨੂੰ ਬੇਨਤੀ ਹੈ, ਇੱਕ ਕਵਿਤਾ ਸਿੱਖ ਸੰਗਤਾਂ ਦੇ ਸਨਮੁਖ ਰੱਖਣ ਦੀ ਕਿਰਪਾਲਤਾ ਕਰਨ ਜੀ।
ਤੇਹ ਸਿਵਾ ਪਰਮੋ ਏਹ ਸ਼ੁਭ ਕਰਮਨ ਤੇ ਕਬਹੂ ਨ ਟਰੋ। ਨ ਡਰੋ ਅਰ ਸੋ ਜਬ ਜਾਏ ਲਰੋ। ਨਿਸ਼ਚੈ ਕਰ ਆਪਣੀ ਜੀਤ ਕਰੋ।
ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਔਰ ਰਸਨਾ ਨੂੰ ਕਰੀਏ ਪਵਿੱਤਰ। ਗੁਰੂ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਕਰੋ ਪ੍ਰਵਾਨ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲ ਉਸ ਸਮੇਂ ਦੀ ਕਰਨ ਲੱਗੇ ਹਾਂ ਜਦੋਂ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1699 ਈਸਵੀ ਦੀ ਵਿਸਾਖੀ ਵਾਲੇ ਦਿਨ ਕੇਸਗੜ੍ਹ ਦੇ ਮੈਦਾਨ ਵਿੱਚ ਸੰਗਤਾਂ ਦਾ ਇਕੱਠ ਸੱਦਿਆ।
ਵਾਹਿਗੁਰੂ।
ਅੰਮ੍ਰਿਤ ਵੇਲੇ ਆਸਾ ਜੀ ਕੀ ਵਾਰ ਦੇ ਦੀਵਾਨ ਉਪਰੰਤ ਗੁਰੂ ਜੀ ਨੇ ਅਰਦਾਸ ਬੇਨਤੀ ਕੀਤੀ ਕਿ ਹੇ ਅਕਾਲ ਪੁਰਖ, ਮੈਨੂੰ ਵਰ ਦਿਓ, ਅੱਜ ਮੈਂ ਇੱਕ ਐਸੀ ਕੌਮ ਦੀ ਸਾਜਨਾ ਕਰਨ ਜਾ ਰਿਹਾ ਹਾਂ ਜੋ ਮਰੀਆਂ ਹੋਈਆਂ ਜ਼ਮੀਰਾਂ ਨੂੰ ਜਗਾਵੇਗੀ। ਸ਼ਾਇਰ ਲਿਖਦਾ ਹੈ, ਕਰਾਂ ਤਿਆਰ ਖਾਲਸਾ ਬਚਨ ਤੇ ਬਲੀ ਉਹਦਾ, ਖੜੇ ਲੱਖਾਂ ਚੋਂ ਇਹਦੀ ਪਛਾਣ ਆਜੂ, ਨਿਹੱਥੇ ਉੱਤੇ ਵਾਰ ਇਹਨੇ ਕਰਨਾ ਨਹੀਂ, ਜੇ ਤੇਗ ਚੁੱਕੀ ਤੇ ਫੇਰ
ਤੂਫਾਨ ਆਜੂ।
ਉਹ ਬਿਨਾਂ ਜਾਤਾਂ ਤੋਂ ਬਣੂਗੀ ਕੌਮ ਇਹਦੀ, ਜ਼ੁਲਮ ਵੇਖ ਮੁਰਦਿਆਂ ਵਿੱਚ ਜਾਨ ਆਜੂ। ਐਡਾ ਹੋਵੇਗਾ ਰੁਤਬਾ ਮੇਰੇ ਖਾਲਸੇ ਦਾ, ਵੈਰੀ ਵੇਖ ਖਾਲਸੇ ਨੂੰ ਛੱਡ।